ਦੇ ਵਿੱਚ ਰੁੱਖ ਡਿੱਗਣ ਕਰਕੇ ਸਟੂਡੈਂਟ ਦੀ ਮੌਤ ਦੇ ਮਾਮਲੇ ਦੇ ਵਿੱਚ ਹਾਈ ਕੋਰਟ ਦਾ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੱਡਾ ਨਿਰਦੇਸ਼। ਮ੍ਰਿਤਕ ਵਿਦਿਆਰਥਣ ਦੇ ਪਰਿਵਾਰ ਨੂੰ ਇੱਕ ਕਰੋੜ ਅਤੇ ਜ਼ਖਮੀ ਦੇ ਪਰਿਵਾਰ ਨੂੰ ਮਿਲੇਗਾ ਪੰਜਾਹ ਲੱਖ ਦਾ ਮੁਆਵਜ਼ਾ। ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਲੰਚ ਦੌਰਾਨ ਰੁੱਖ ਡਿੱਗਣ ਕਰਕੇ ਵਾਪਰਿਆ ਸੀ ਹਾਦਸਾ। ਸੀਐਮ ਭਗਵੰਤ ਮਾਨ ਅੱਜ ਸ਼ਾਮ ਨੂੰ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਕਰਨਗੇ ਮੁਲਾਕਾਤ। ਹੜ੍ਹ ਹੜ੍ਹਾਂ ਦੇ ਨਾਲ ਹੋਏ ਨੁਕਸਾਨ ਦੀ ਦੇਣਗੇ ਰਿਪੋਰਟ। ਐਸਡੀਆਰਐਫ ਫੰਡ ਦਾ ਵੀ ਚੁੱਕਣਗੇ ਮੁੱਦਾ। ਨਵਾਂ ਪ੍ਰਧਾਨ ਚੁਣਦਿਆਂ ਹੀ ਹਰਿਆਣਾ ਕਾਂਗਰਸ 'ਚ ਛਿੜਿਆ ਕਾਟੋ ਕਲੇਸ਼। ਰਾਓ ਨਰਿੰਦਰ ਦੀ ਨਿਯੁਕਤੀ ਤੇ ਸਾਬਕਾ ਮੰਤਰੀ ਅਜੇ ਯਾਦਵ ਨੇ ਚੁੱਕੇ ਸਵਾਲ, ਕਿਹਾ ਬੇਦਾਗ ਅਕਸ ਵਾਲੇ ਨੇਤਾ ਨੂੰ ਪ੍ਰਧਾਨ ਬਣਾਉਣ ਦੀ ਹੋਈ ਸੀ ਗੱਲ। ਦੀਵਾਲੀ ਤੇ ਹਰਿਆਣਾ ਸਰਕਾਰ ਦਾ ਕਲਾਸ ਚਾਰ ਦੇ ਕਰਮਚਾਰੀ ਨੂੰ ਤੋਹਫਾ, ਤੇਰਾਂ ਹਜ਼ਾਰ ਰੁਪਏ ਵਿਆਜ ਮੁਫਤ ਮਿਲੇਗਾ ਐਡਵਾਂਸ। ਚੌਦਾਂ ਅਕਤੂਬਰ ਅਰਜ਼ੀ ਦੇਣ ਦੀ ਆਖਰੀ ਤਰੀਕ।
न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਬੁਲੇਟਿਨ ਦੀ ਚੰਡੀਗੜ੍ਹ ਤੋਂ। ਤਾਂ ਚੰਡੀਗੜ੍ਹ ਨਗਰ ਨਿਗਮ ਦਫ਼ਤਰ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ। ਆਮ ਆਦਮੀ ਪਾਰਟੀ ਦੇ ਅਤੇ ਬੀਜੇਪੀ ਦੇ ਕੌਂਸਲਰ ਆਪਸ ਦੇ ਵਿੱਚ ਭਿੜੇ ਨੇ ਔਰ ਹੱਥੋਂ ਪਾਈ ਹੋਈ ਹੈ ਉਹਨਾਂ ਦੇ ਵਿਚਕਾਰ, ਔਰ ਕਈ ਕੌਂਸਲਰ ਜਿਹੜੇ ਨੇ ਆਪਸ 'ਚ ਭਿੜੇ ਨੇ। ਤਾਂ ਆਮ ਆਦਮੀ ਪਾਰਟੀ ਨੇ ਬੀਜੇਪੀ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ ਔਰ ਤਸਵੀਰਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਹੱਥੋਂ ਪਾਈ ਹੁੰਦੇ ਹੋਏ ਕੌਂਸਲਰ ਨਜ਼ਰ ਆ ਰਹੇ ਨੇ। ਹਾਲਾਂਕਿ ਅਜਿਹਾ ਪਹਿਲੀ ਵਾਰ ਨਹੀਂ ਹੋਇਆ ਜਦੋਂ ਇਸ ਤਰੀਕੇ nagar nigam ਦੇ ਵਿੱਚ ਚੰਡੀਗੜ੍ਹ ਦੇ ਵਿੱਚ ਜਿਹੜੀ ਹੈ ਰੌਲਾ ਰੱਪਾ ਪਿਆ ਹੋਇਆ, ਕਹਿ ਲਈਏ ਕਿ ਹੰਗਾਮਾ ਹੋਇਆ ਹੋਵੇ, ਜ਼ੋਰਦਾਰ ਹੰਗਾਮਾ ਬੇਹੱਦ ਵਾਰ ਹੋਇਆ ਹੈ, ਪਰ ਅਜਿਹਾ ਬਹੁਤ ਘੱਟ ਦੇਖਣ ਨੂੰ ਮਿਲਿਆ ਹੈ ਕਿ ਇਸ ਤਰੀਕੇ ਦੀ ਤਸਵੀਰ ਹੋਈ, ਯਾਨੀ ਕਿ ਅਸੀਂ ਕਹਿ ਸਕਦੇ ਹਾਂ ਪਹਿਲੀ ਵਾਰ ਅਜਿਹਾ ਵੇਖਣ ਨੂੰ ਮਿਲਿਆ ਕਿ ਹੱਥੋਂ ਪਾਈ ਹੋਏ ਨੇ ਇੰਨੇ ਜ਼ਿਆਦਾ ਹੱਦ ਤੱਕ ਜਿਹੜੀ ਹੈ ਉਹ ਇੱਥੇ ਹੱਥੋਂ ਪਾਈ ਹੁੰਦੇ ਹੋਏ ਇੱਕ ਦੂਜੇ ਦੇ ਨਾਲ ਖਹਿੰਦੇ ਹੋਏ ਨਜ਼ਰ ਆ ਰਹੇ ਨੇ ਕੌਂਸਲਰ।
इन्होंने मिनट्स के पेपर्स फाड़ के ब्रिक्स के अवार्ड पर फेंके हैं। इन्होंने ब्रिक्स के ऊपर, अवार्ड के ऊपर, इस अवार्ड के ऊपर, ब्रिक्स के अवार्ड के ऊपर कागज फेंके हैं। को हाउस से इमीडिएटली रिमूव किया जाए। इन्होंने मिनट्स के पेपर्स फाड़ के ब्रिक्स के अवार्ड पर फेंके हैं। इन्होंने ब्रिक्स के ऊपर, अवार्ड के ऊपर, इस अवार्ड के ऊपर, ब्रिक्स के अवार्ड के ऊपर कागज फेंके हैं। को हाउस से इमीडिएटली रिमूव किया जाए। इन्होंने मिनट्स के पेपर्स फाड़ के ब्रिक्स के अवार्ड पर फेंके हैं। इन्होंने ब्रिक्स।
के ऊपर, अवार्ड के ऊपर, इस अवार्ड के ऊपर, ब्रिक्स के अवार्ड के ऊपर कागज फेंके हैं।
ਤਾਂ ਇਹ ਤਸਵੀਰਾਂ ਨੇ ਮੌਕੇ ਦੀਆਂ ਕਿ ਕਿਸ ਤਰੀਕੇ ਦੇ ਨਾਲ ਇਹ ਕੌਂਸਲਰ ਆਪਸ ਦੇ ਵਿੱਚ ਭਿੜੇ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਬੇਹੱਦ ਵਾਰ ਹੰਗਾਮਾ ਜਿਹੜਾ ਹੈ ਨਗਰ ਨਿਗਮ ਦਫ਼ਤਰ ਦੇ ਵਿੱਚ ਵੇਖਣ ਨੂੰ ਮਿਲਿਆ ਹੈ ਔਰ ਬਹੁਤ ਵਾਰ ਜਿਹੜਾ ਹੈ ਇਸ ਤਰੀਕੇ ਦੇ ਨਾਲ ਨਾਅਰੇਬਾਜ਼ੀ ਹੋਈ ਹੈ, ਪਰ ਅਜਿਹੀ ਹੱਥੋਂ ਪਾਈ ਜਿਹੜੀ ਹੈ ਬਹੁਤ ਘੱਟ ਵੇਖੀ ਗਈ।
ऊपर, अवार्ड के ऊपर, इस अवार्ड के ऊपर।
है ना, आजकल रामलीला चल रही है तो हाउस में भी आज यहाँ पे एक नाटक चल रहा है हाउस के अंदर, जब कमिश्नर साहब प्रेजेंट नहीं है और सेक्रेटरी साहब प्रेजेंट नहीं है और मिनट्स रिकॉर्ड करने वाला कोई नहीं है, तो ये एक नाटक दृश्य दिखने को मिलेगा आपको हाउस के अंदर। सबसे पहली बात, कोई भी मिसबिहेवियर पहले दिन से बोला है कि नहीं बर्दाश्त किया जाएगा और जिस तरीके से मिनट्स के कागज फाड़ के मेरे मुंह के ऊपर और जहां पे मेरा ब्रिक्स अवार्ड पड़ा था उसकी डिसरिस्पेक्ट की है और वो तीनों काउंसलर्स जिन्होंने फाड़े थे, मैं उसकी मांग करती हूँ कि उनको मार्शल बाहर निकालें, नहीं तो वो खुद अपने आप बाहर निकल जाएं।
मैडम, आज देखा गया कि मार्शलों के साथ भी हाथापाई की गई पार्षदों द्वारा, उसको कैसे देखते हैं?
आप देख लीजिए उनका बिहेवियर क्या है। अगर किसी भी मेरे मार्शल को, किसी भी मार्शल को, मैं दोबारा रिपीट करती हूँ, अगर चोट आती है तो इनके अगेंस्ट एफ I R की जाएगी।
ਅੱਗੇ ਵਧਾਂਗੇ, ਉਧਰ ਹਰਿਆਣਾ ਦੇ ਮੋਰਨੀ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਤਾਂ ਵੱਡੀ ਖਬਰ ਹੈ। ਮੋਰਨੀ ਦੇ ਪਿੰਡ ਪਲਾਸਰਾ ਦੇ ਨੇੜੇ ਡੂੰਘੀ ਖੱਡ ਦੇ ਵਿੱਚ ਕਾਰ ਡਿੱਗ ਗਈ ਹੈ। ਸੰਤੁਲਨ ਵਿਗੜਨ ਕਰਕੇ ਬੇਕਾਬੂ ਹੋ ਕੇ ਕਾਰ ਇਹ ਖੱਡ ਦੇ ਵਿੱਚ ਡਿੱਗੀ ਹੈ। ਤਾਂ ਕਾਰ ਸਵਾਰ ਦੀ ਵਾਲ-ਵਾਲ ਜਾਨ ਬਚ ਗਈ ਹੈ। ਹਾਲਾਂਕਿ ਇਹ ਚੰਗੀ ਜੋ ਜਾਣਕਾਰੀ ਹੈ ਉਹ ਸਾਹਮਣੇ ਆ ਰਹੀ ਹੈ। ਤਾਂ ਸਥਾਨਕ ਲੋਕਾਂ ਨੇ ਸੁਰੱਖਿਅਤ ਉਸ ਨੂੰ ਬਾਹਰ ਕੱਢ ਲਿਆ ਹੈ, ਪਰ ਕਾਰ ਪੂਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ, ਬੁਰੀ ਤਰ੍ਹਾਂ ਦੇ ਨਾਲ ਇਹ ਕਾਰ ਨੁਕਸਾਨੀ ਗਈ ਹੈ। ਤਾਂ ਮੋਰਨੀ ਤੋਂ ਇਹ ਖਬਰ ਆ ਰਹੀ ਹੈ, ਪੰਚਕੂਲਾ ਦੇ ਮੋਰਨੀ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ। ਪਿੰਡ ਪਲਾਸਰਾ ਹੈ ਜਿੱਥੇ ਦੇ ਨੇੜੇ ਇਹ ਡੂੰਘੀ ਖੱਡ ਦੇ ਵਿੱਚ ਕਾਰ ਡਿੱਗ ਗਈ। ਦੱਸਦੀ ਹੈ ਕਿ ਇਹ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਰਸਤੇ ਨੇ ਸੁਭਾਵਿਕ ਤੌਰ ਤੇ ਇਹ ਪਹਾੜੀ ਇਲਾਕਾ ਹੈ ਔਰ ਇੱਥੇ ਮੋੜ ਘੇੜ ਵਾਲੇ ਰਸਤੇ ਹੁੰਦੇ ਨੇ, ਤਾਂ ਅਮੂਮਨ ਤੌਰ ਤੇ ਜਿਹੜੇ ਕਈ ਵਾਰ ਅਜਿਹੇ ਹਾਦਸੇ ਨੇ ਉਹ ਇਸ ਦੀ ਵਜ੍ਹਾ ਦੇ ਨਾਲ ਵੀ ਵਾਪਰਦੇ ਨੇ, ਕਿਉਂਕਿ ਸਾਹਮਣੇ ਤੋਂ ਆਉਂਦਾ ਹੋਇਆ ਵਾਹਨ ਜਿਹੜਾ ਹੈ ਆਸਾਨੀ ਦੇ ਨਾਲ ਨਜ਼ਰ ਨਹੀਂ ਆਉਂਦਾ। ਬਹੁਤ ਅਜਿਹੇ ਰਸਤੇ ਨੇ ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਵਾਹਨ ਨੇ ਸਾਹਮਣੇ ਤੋਂ ਆਉਂਦੇ ਹੋਏ ਨਜ਼ਰ ਨਹੀਂ ਆਉਂਦੇ, ਸਿਰਫ ਹੋਰਨ ਦੀ ਆਵਾਜ਼ ਜਾਂ ਵਾਹਨ ਦੀ ਆਵਾਜ਼ ਤੋਂ ਹੀ ਅੰਦਾਜ਼ਾ ਲਾਉਣਾ ਪੈਂਦਾ ਹੈ ਕਿ ਆਖਿਰਕਾਰ ਕੋਈ ਸਾਹਮਣੇ ਤੋਂ ਵਾਹਨ ਵੱਡਾ ਆ ਰਿਹਾ ਹੈ ਜਾਂ ਛੋਟਾ, ਕਿਸ ਤਰੀਕੇ ਦੇ ਨਾਲ ਟ੍ਰੈਫਿਕ ਚੱਲ ਰਹੀ ਹੈ। ਤਾਂ ਇਸ ਦੀ ਵਜ੍ਹਾ ਦੇ ਨਾਲ ਵੀ ਹਾਦਸਾ ਜਿਹੜਾ ਹੈ ਵਾਪਰਿਆ ਹੋ ਸਕਦਾ ਹੈ। ਹਾਲਾਂਕਿ ਇਹ ਜਾਣਕਾਰੀ ਅਸੀਂ ਜ਼ਰੂਰ ਹੋਰ ਲਵਾਂਗੇ ਕਿ ਆਖਰਕਾਰ ਕਿਸ ਤਰੀਕੇ ਔਰ ਕਾਰਨ ਕੀ ਬਣਿਆ ਹੈ ਇਸ ਹਾਦਸਾ ਵਾਪਰਨ ਦਾ। ਹਾਲਾਂਕਿ ਇੱਥੇ ਇਹ ਗਨੀਮਤ ਹੈ, ਬਚਾ ਰਿਹਾ ਹੈ ਕਿ ਕਾਰ ਸਵਾਰ ਦੀ ਜਿਹੜੀ ਜਾਨ ਹੈ ਉਹ ਵਾਲ-ਵਾਲ ਬਚ ਗਈ ਹੈ। ਸਥਾਨਕ ਲੋਕਾਂ ਨੇ ਉਸ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਹੈ ਔਰ ਕਾਰ ਜਿਹੜੀ ਹੈ ਉਸ ਦਾ ਪੂਰੀ ਤਰ੍ਹਾਂ ਦੇ ਨਾਲ ਨੁਕਸਾਨ ਹੋਇਆ ਹੈ। ਪਰ ਇੱਥੇ ਇਹ ਜ਼ਿਕਰਯੋਗ ਹੈ ਕਿ ਜ਼ਰੂਰ ਮਾਲੀ ਨੁਕਸਾਨ ਹੋਇਆ ਹੈ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਤਾਂ ਹਰਿਆਣਾ ਦੇ ਮੋਰਨੀ ਦੇ ਵਿੱਚ ਇਹ ਵੱਡੇ ਹਾਦਸੇ ਦੇ ਵਾਪਰਨ ਦੀ ਇਹ ਖਬਰ ਹੈ ਔਰ ਕੀ ਜਿਹੜਾ ਸੰਤੁਲਨ ਵਿਗੜਿਆ ਹੈ ਕਿ ਕਿਸ ਤਰੀਕੇ ਵਿਗੜਿਆ ਹੈ, ਇਸ ਦੀ ਵਜ੍ਹਾ ਕੀ ਹੈ, ਇਹ ਆਪਣੇ ਆਪ ਦੇ ਵਿੱਚ ਸਵਾਲ ਹੈ, ਪਰ ਇੰਨਾ ਜ਼ਰੂਰ ਹੈ ਕਿ ਹਾਦਸਾ ਵਾਪਰਿਆ ਹੈ।
ਤਾਂ ਤਾਰਾ ਠਾਕੁਰ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। तारा, सबसे पहला वजह जानना चाहेंगे कि आ, हादसा कैसे हुआ और और क्या जानकारी?
जी बिल्कुल, देखिए आ, बड़ा हादसा हुआ है, खाई में जो है गाड़ी गिरी है अनियंत्रित होकर। ये हादसा जो है गांव पलासरा के नजदीक हुआ है और मोरनी क्षेत्र जो पहाड़ी क्षेत्र है, अक्सर यहाँ पर बड़े हादसे होते हैं। लापरवाही से गाड़ी चलाने के चलते कई हादसे होते हैं और आज भी जो कार है वो अनियंत्रित हो गई और जो चालक थे उनके द्वारा गाड़ी को नहीं संभाल पाए, जिसके चलते जो है गाड़ी जो है वो खाई में जा गिरी। लेकिन इस हादसे में जो कार चालक है वो बाल बाल।
जी ठीक है तारा, बहुत बहुत शुक्रिया तमाम जानकारी के लिए, धन्यवाद। ਤਾਂ ਕੁੱਲ ਮਿਲਾ ਕੇ ਹਾਦਸਾ ਵਾਪਰਨ ਦੀ ਇਹ ਖਬਰ ਸਾਹਮਣੇ ਆਈ ਹੈ। ਤੇ ਜ਼ਿਕਰ ਕਰਾਂਗੇ ਪਰਮ ਦਾ। ਇਹਨੇ ਦਿਨੀ ਸੋਸ਼ਲ ਮੀਡੀਆ ਤੇ ਛਾਈ ਪਰਮ ਇਸ ਗੱਲ ਦਾ ਸਬੂਤ ਹੈ ਕਿ ਜੇਕਰ ਤੁਹਾਡੇ 'ਚ ਟੈਲੈਂਟ ਹੈ, ਤੁਸੀਂ ਮਿਹਨਤੀ ਹੋ, ਤਾਂ ਕੋਈ ਵੀ ਰੁਕਾਵਟ ਤੁਹਾਨੂੰ ਸਫਲ ਹੋਣ ਤੋਂ ਨਹੀਂ ਰੋਕ ਸਕਦੀ। ਉੱਨੀ ਸਾਲ ਦੀ ਪਰਮ ਆਪਣੇ ਨਵੇਂ ਗਾਣੇ that girl ਕਰਕੇ ਕਾਫੀ ਚਰਚਾ ਦੇ ਵਿੱਚ ਹੈ। ਕਈ ਵੱਡੇ ਪੰਜਾਬੀ ਸਿਤਾਰਿਆਂ ਦੇ ਵੱਲੋਂ ਪਰਮ ਦੀ ਵੀਡੀਓ ਸ਼ੇਅਰ ਕੀਤੀ ਗਈ ਹੈ। ਮੋਗਾ ਦੇ ਪਿੰਡ ਦੂਨੇ ਦੀ ਰਹਿਣ ਵਾਲੀ ਇਹ ਪਰਮ ਕਾਫੀ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ। ਪਰਿਵਾਰ ਮਿਹਨਤ ਕਰਕੇ, ਮਜ਼ਦੂਰੀ ਕਰਕੇ ਗੁਜ਼ਾਰਾ ਕਰਦਾ ਹੈ, ਪਰ ਅੱਜ ਪਰਮ ਦੀ ਚਰਚਾ ਚਾਰੇ ਪਾਸੇ ਹੋ ਰਹੀ ਹੈ।
ਮਾਹੀ ਇੰਨਾ ਸੋਹਣਾ ਫਿੱਕਾ ਹੁਸਨਾਂ ਨੂੰ ਪਾਵੇ, ਉਹ ਉਹਨਾਂ ਵਰਗਾ ਨਹੀਂ, ਉਹਦੇ ਵਰਗਾ ਕੋਈ ਨਹੀਂ। ਨਾਲ ਦੇ ਆ ਉਹਦੇ ਜਿੰਨੇ ਸਹਿਨ ਕੇ ਨਿਸ਼ਾਨੇ ਲਾਉਂਦੇ, ਤੁੱਕ ਬੰਦੀ ਬਿਨਾ ਗੱਲ ਕਰਦਾ ਕੋਈ ਨਹੀਂ। ਉਹਦੀ ਗੱਲ ਹੋਰ ਜ਼ਿਲ੍ਹੇ ਪੈ ਗਿਆ ਏ ਸ਼ੋਰ, ਉਹਦੇ ਹੱਥ ਚ ਗੰਡਾਸਾ ਡੱਬ ਲੱਗਾ ਬੱਤੀ। ਚੋਰੀ ਦਿਲਾਂ ਦੀ ਕਰੀ ਦੀ ਪਰ ਦਿਲਾਂ 'ਚ ਨਹੀਂ ਚੋਰ। ਪੜਦਾ ਨਹੀਂ ਬਹੁਤ ਬਹੁਤ ਲਿਖਦਾ ਤੇ ਗਾਉਂਦਾ, ਸੁਣਦਾ ਨਹੀਂ ਬਹੁਤ। ਗੱਲਾਂ ਸਿੱਧੀਆਂ ਸੁਣਾਉਂਦਾ, ਕੰਮ ਕਰੇ ਮਨ ਪਾਉਂਦਾ, ਹੱਥ ਟੀਸੀਆਂ ਨੂੰ ਪਾਉਂਦਾ, ਤੁਹਾਨੂੰ ਨਾਗਣੀ ਨਚਾਵੇ, ਨਾਗਣੀ ਨਚਾਉਂਦਾ। ਤੇਰੇ ਵੱਸ ਦੀ ਨਾ ਗੱਲ, ਮੇਰੇ ਰੂਟ ਛੱਡ ਦੇ ਤੇ ਕਿਸੇ ਹੋਰ ਦਾ ਰਮਲ। ਸਿੱਧੀ ਤੀਰ ਵਰਗੀਆਂ ਪੁੱਠੀ ਜਰਾ ਨਾ ਮੈਂ ਗੱਲ, ਹੱਥ ਅੱਜ ਵੀ ਨਾ ਆਵਾਂ ਨਾ ਹੀ ਆਉਣਾ ਤੇਰੇ ਕੱਲ। ਵੇ ਤੂੰ ਸਮਝੀ ਨਾ ਮੈਨੂੰ ਕਿਸੇ ਹੋਰ ਜਈ, ਮੇਰੇ ਬੈਗ 'ਚ ਗਲੋਕ ਰਹਿੰਦਾ ਉਹ ਵੀ ਪੂਰਾ ਲੋਡ, ਉੱਤੋਂ ਅੱਖ ਵੀ ਰੱਖੀ ਆ ਬਾਰਾ ਬੋਰ ਜਈ। ਵੇ ਮੈਂ ਅੱਡੀ ਨਾ ਪਤਾਸੇ ਜਾਵਾਂ ਭੋਰ ਦੀ। ਵੇ ਜਾ ਤੇਰੇ ਵੱਸ ਦੀ ਨਾ ਗੱਲ, ਮੇਰੇ ਰੂਟ ਛੱਡ ਦੇ ਤੇ ਕਿਸੇ ਹੋਰ ਦਾ ਰਮਲ। ਸਿੱਧੀ ਤੀਰ ਵਰਗੀਆਂ ਪੁੱਠੀ ਜਰਾ ਨਾ ਮੈਂ ਗੱਲ, ਹੱਥ ਅੱਜ ਵੀ ਨਾ ਆਵਾਂ ਨਾ ਹੀ ਆਉਣਾ ਤੇਰੇ ਕੱਲ। ਵੇ ਤੂੰ ਸਮਝੀ ਨਾ ਮੈਨੂੰ ਕਿਸੇ ਹੋਰ ਜਈ, ਮੇਰੇ ਬੈਗ 'ਚ ਗਲੋਕ ਰਹਿੰਦਾ ਉਹ ਵੀ ਪੂਰਾ ਲੋਡ, ਉੱਤੋਂ ਅੱਖ ਵੀ ਰੱਖੀ ਆ ਬਾਰਾ ਬੋਰ ਜਈ। ਵੇ ਮੈਂ ਅੱਡੀ ਨਾ ਪਤਾਸੇ ਜਾਵਾਂ ਭੋਰ ਦੀ।
ਮੋਗਾ ਦੇ ਪਿੰਡ ਦੁੰਨੇਕੇ ਦੀ ਇੱਕ ਗਲੀ ਦੀ ਕੁੜੀ, ਇੱਕ ਗਲੀ ਦੀ ਕੁੜੀ ਔਰ ਜਿਹਦਾ ਘਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਛਾਈ ਪਈ ਹੈ, ਸਟਾਰ ਬਣ ਗਈ ਹੈ ਸੋਸ਼ਲ ਮੀਡੀਆ ਤੇ। ਬਚਪਨ ਤੋਂ ਹੀ ਕਿਹਾ ਜਾ ਰਿਹਾ ਹੈ ਕਿ ਉਹਨੂੰ ਗਾਣੇ ਦਾ ਸ਼ੌਂਕ ਸੀ, ਲੇਕਿਨ ਹੁਣ ਕੁਛ ਹੀ ਦਿਨਾਂ ਦੇ ਵਿੱਚ ਮਿਲੀਅਨਸ ਲੋਕ ਹੈ ਜਿਹੜੇ ਉਹਦੇ ਗਾਣੇ ਦੀ ਤਾਰੀਫ ਕਰਦੇ ਨੇ, ਉਹਨੂੰ ਲਾਈਕ ਕਰਦੇ ਨੇ। ਅਸੀਂ ਇਸ ਟਾਈਮ ਪਹੁੰਚੇ ਹਾਂ ਪਿੰਡ ਦੁੰਨੇਕੇ, ਉਸਦੇ ਘਰ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਹ ਲੜਕੀ ਪਰਮ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਫੇਮਸ ਹੋ ਚੁੱਕੀ ਹੈ, ਉਸ ਦਾ ਘਰ ਹੈ। ਪਰਿਵਾਰ ਜਿਹੜਾ ਮਿਹਨਤ ਮਜ਼ਦੂਰੀ ਕਰਦਾ ਹੈ। ਹਾਲਾਂਕਿ ਜਦੋਂ ਵੀ ਘਰੇ ਆਈਦਾ ਪਰਮ ਤਾਂ ਨਹੀਂ ਮਿਲਦੀ, ਲੇਕਿਨ ਪਰਿਵਾਰ ਵਾਲੇ ਕੁਝ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਪਰਮ ਬਾਰੇ ਕੀ ਕੀ ਜਾਣਦੇ ਨੇ। ਅ, ਭੈਣ ਜੀ, ਕੀ ਲੱਗਦੀ ਹੈ ਪਰਮ ਤੁਹਾਡੀ ਔਰ ਕਦੋਂ ਤੁਹਾਨੂੰ ਗਾਣ ਦਾ ਸ਼ੌਂਕ ਹੈ?
ਨਨਾਣ ਹੈ ਜੀ।
ਹਾਂਜੀ, ਤੁਹਾਡੀ ਨਨਾਣ ਹੈ।
ਨਨਾਣ ਹੈ ਮੇਰੀ। ਹਾਂਜੀ
ਇਹ ਕਿੰਨੀ ਏਜ ਹੈ ਉਹਦੀ, ਕੀ ਪੜ੍ਹਦੀ ਹੈ ਉਹ?
ਜੀ, ਉਹਨੂੰ ਅਠਾਰਵਾਂ ਮੰਥ ਖਤਮ ਹੋ ਕੇ ਉੱਨੀਵਾਂ ਮੰਥ ਸ਼ੁਰੂ ਹੋਇਆ ਪੰਜ ਮਈ ਤੋਂ।
ਸਾਲ ਉੱਨੀਵਾਂ ਸਾਲ, ਉੱਨੀਵੇਂ ਸਾਲ ਚ ਹੋ ਗਈ ਉਹ।
ਹਾਂਜੀ। ਹਾਂਜੀ।
ਤੇ ਕਿਹੜੀ ਕਲਾਸ ਚ ਪੜ੍ਹਦੀ ਹੈ ਉਹ?
ਹੁਣ ਬੀ ਏ ਫਾਈਨਲ ਆ।
ਬੀਏ ਫਾਈਨਲ ਚ ਹੈ।
ਹਾਂਜੀ।
ਅ, ਕਿੱਥੇ ਪੜ੍ਹਦੀ ਹੈ ਉਹ?
D M college.
ਇਹ ਕਦੋਂ ਦਾ ਇਹਨੂੰ ਸ਼ੌਂਕ ਹੈ ਜਿਹੜਾ ਗਾਇਕੀ ਦਾ? ਕਿਉਂਕਿ ਆਵਾਜ਼ ਬੜੀ ਉਹਦੀ ਹੁਣ ਦੁਨੀਆ ਭਰ ਦੇ ਵਿੱਚ ਫੇਮਸ ਹੋ ਗਈ ਹੈ, ਲੋਕ ਉਹਨੂੰ ਪਸੰਦ ਕਰਦੇ, ਉਹਦੀ ਆਵਾਜ਼ ਨੂੰ ਪਸੰਦ ਕਰਦੇ ਨੇ।
ਬਚਪਨ ਤੋਂ ਜੀ।
ਕਿਵੇਂ ਸ਼ੌਂਕ ਜਾਗਿਆ ਜੀ?
ਸ਼ੌਂਕ ਸਾਡੇ ਮਾਮਾ ਜੀ ਹੁਣੀ ਆਉਂਦੇ ਸੀ, ਜਦੋਂ ਉਹ ਵਜਾਉਂਦੇ ਹੁੰਦੇ ਸੀ ਇੱਥੇ ਸਾਜ਼, ਅਤੇ ਸਾਡੇ ਬੱਚਾ ਨਾਲ ਗਾਉਂਦਾ ਸੀ। ਉਹ ਮਤਲਬ ਸਕੂਲ 'ਚ ਕੋਈ ਵੀ ਕੰਪੀਟੀਸ਼ਨ ਹੁੰਦਾ ਸੀ ਕਿ ਉਹ ਹਿੱਸਾ ਲੈਂਦਾ ਸੀ ਸਾਡਾ ਬੱਚਾ, ਕੋਈ ਨਾ ਕੋਈ ਟਰੋਫੀ ਘਰੇ ਲੈ ਕੇ ਹੀ ਆਉਂਦਾ ਸੀ। ਛੇ ਸਾਲ ਪਹਿਲਾਂ ਗਾਇਆ।
ਸਾਲ ਗਈ ਪਹਿਲਾਂ ਹੂੰ ਕੰਪੀਟੀਸ਼ਨ 'ਚ ਗਈ ਸੀ ਉਹ।
ਛੇ ਸਾਲ ਪਹਿਲਾਂ ਤੁਸੀਂ ਉਹਨੂੰ ਦੇਖਦੇ ਸੀਗੇ, ਕਿਸ ਤਰ੍ਹਾਂ ਦਾ ਗਾਉਂਦੀ ਸੀ, ਕਿਸ ਤਰ੍ਹਾਂ ਲੱਗਦਾ ਸੀ ਤੁਹਾਨੂੰ?
ਗਾਉਂਦੀ ਤਾਂ ਉਹ ਬਚਪਨ ਤੋਂ ਹੀ ਬਹੁਤ ਵਧੀਆ ਹੈ, ਮਤਲਬ ਕਿ ਟੀ ਵੀ 'ਤੇ ਵੇਖ ਵੇਖ ਕੇ ਜਮਾਂ ਡਬਲ ਰੋਲ ਉਹਦਾ ਕਰਦੀ ਹੁੰਦੀ ਸੀਗੀ ਜਮਾਂ।
ਸਾਡਾ ਤਾਂ ਕੰਧ ਹੀ ਆ ਵਿੱਚ ਆਹੀ ਤਾਂ ਕੰਮ ਸਾਡਾ।
ਹਾਂ, ਅਸੀਂ ਮਤਲਬ ਕਿ ਅਸੀਂ ਬੈਠੇ ਹੁੰਦੇ ਸੀ, ਉਹਨਾਂ ਨੇ ਮਤਲਬ ਕਿ ਜਿਵੇਂ ਟੀ ਵੀ 'ਤੇ ਗਾ ਦੇਣਾ ਸਾਹਮਣੇ ਵਾਲੇ ਨੇ, ਉਵੇਂ ਡਬਲ ਕਰ ਦੇਣਾ ਉਹਨੇ, ਡਬਲ ਕਾਪੀ ਕਰ ਦਿੰਦੀ ਹੁੰਦੀ ਸੀਗੀ ਇੱਦਾਂ ਕਰਕੇ।
ਹਾਂਜੀ, ਕਿ ਬਹੁਤ ਵਧੀਆ ਆਵਾਜ਼ ਸੀਗੀ, ਬਹੁਤ ਜ਼ਿਆਦਾ ਵਧੀਆ ਸੀ।
ਉਹਨੂੰ ਮਤਲਬ ਕਿ ਹਰ ਚੀਜ਼ 'ਚ ਹਰ ਚੀਜ਼ 'ਚ ਜਿੱਤਣ ਦਾ ਸ਼ੌਂਕ ਆ, ਕਦੇ ਉਹ ਹਾਰੀ ਨਹੀਂ। ਮਤਲਬ ਕਿ ਕਿਸੇ ਵੀ ਲੈਵਲ 'ਚ ਲੈ ਜਾਓ ਉਹਨੂੰ, ਕਿਸੇ ਵੀ ਲੈਵਲ 'ਚ ਉਹਨੂੰ ਬਸ ਐਂ ਆ ਵੀ ਜਿੱਤਣਾ ਹੈ ਮੈਂ ਹਰ ਚੀਜ਼ ਨੂੰ, ਜਨੂੰਨ ਹੈ ਇੱਕ, ਜਿਵੇਂ ਹੁੰਦਾ ਨਾ ਪਰਸਨ ਨੂੰ ਜਨੂੰਨ ਹੁੰਦਾ ਗਾ, ਉੱਦਾਂ ਮਤਲਬ ਕਿ ਆਹ ਚੀਜ਼ ਮੈਂ ਕਰਨੀ ਆ ਅਤੇ ਮੈਂ ਕਰੂੰਗੀ ਹੀ, ਇਹ ਚੀਜ਼ ਆ ਉਹਦੇ 'ਚ।
ਭਾਵੇਂ ਪੜ੍ਹਾਈ ਲੈਵਲ 'ਚ ਲੈ ਜਾਓ, ਟਰੋਫੀ ਲੈ ਕੇ ਹੀ ਮੁੜਦਾ ਸੀ।
ਅ, ਤੁਸੀਂ ਉਹਨੂੰ ਕਿੰਨਾ ਕੁ ਜਾਣਦੇ ਹੋ?
ਬਹੁਤ ਜ਼ਿਆਦਾ।
ਕਾਫੀ ਜ਼ਿਆਦਾ, ਕਾਫੀ।
ਥੋੜ੍ਹਾ ਜਿਹਾ ਦੱਸੋ ਕਿੰਨਾ ਕੁ ਜਾਣਦੇ ਹੋ?
ਭੂਆ ਲੱਗਦੀ ਆ ਉਹਦੀ।
ਤੁਹਾਡੀ ਭੂਆ ਲੱਗਦੀ ਹੈ। ਤੇ ਕਿੰਨਾ ਕਿੰਨਾ ਕੁ ਜਾਣਦੇ ਹੋ ਉਹਦੇ ਬਾਰੇ?
ਹਾਂ,
ਤੁਹਾਡੇ ਨਾਲ ਬਹਿ ਕੇ ਗੱਲਾਂ ਵੀ ਕੀਤੀਆਂ ਹੋਣਗੀਆਂ,
ਕਾਫੀ ਜ਼ਿਆਦਾ। ਮਤਲਬ ਕਿ ਅਸੀਂ ਮੋਸਟਲੀ ਸਾਰਾ ਟਾਈਮ ਅਸੀਂ ਇਕੱਠੇ ਬੈਠੇ ਰਹਿੰਦੇ ਹਾਂ। ਮਤਲਬ ਕਿ ਜਿਵੇਂ ਮੈਂ ਸਕੂਲੋਂ ਆ ਗਈ, ਉਹਨੇ ਸਕੂਲੋਂ ਆ ਗਏ, ਤਾਂ ਅਸੀਂ ਇਕੱਠੇ ਬੈਠੇ ਰਹਿਣਾ, ਕੰਮ ਕੁਮ ਕਰਦੇ ਰਹਿਣਾ। ਕੰਧ ਸਾਡੀ ਸਾਂਝੀ, ਅਸੀਂ ਇੱਧਰੋਂ ਗੱਲ ਬੋਲ ਦੇਣੀ, ਇੱਧਰੋਂ ਗੱਲ ਬੋਲ ਦੇਣੀ, ਇੱਦਾਂ ਕਰਕੇ ਚੱਲਦਾ ਹੀ ਰਹਿੰਦਾ।
ਕਿਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਸੀਗੀਆਂ?
ਬਸ ਇੱਦਾਂ ਮਤਲਬ ਕਿ ਕਿਵੇਂ ਸਕੂਲ ਦੀਆਂ ਕਰ ਲਈਆਂ, ਇੱਦਾਂ ਦੀਆਂ ਕਰ ਲਿਆ, ਚਾਹੇ ਮਿਊਜ਼ਿਕ ਦੀਆਂ ਕਰ ਲਈਆਂ। ਮਿਊਜ਼ਿਕ 'ਚ ਮਤਲਬ ਕਿ ਉਹ ਕਾਫੀ ਕੁਝ ਮੈਨੂੰ ਦੱਸਦੀ ਆ ਅਤੇ ਮੇਰੇ ਤੋਂ ਇੰਨਾ ਸੁਣ ਲੈਂਦੀ ਆ ਕੁਝ, ਮੇਰੀ ਭੈਣ ਨੂੰ ਮਤਲਬ ਕਿ ਇੱਦਾਂ ਕਰਕੇ ਗਾਣਿਆਂ ਬਾਰੇ ਸੁਣਦੇ ਰਹੇ, ਆਪਸ 'ਚ ਗੱਲ ਕਰਦੇ ਰਹਿੰਦੇ। ਜਿਵੇਂ ਅਸੀਂ ਕਹਿ ਦੇਣਾ ਵੀ ਸੰਜੂ ਅੱਜ ਆਹ ਗਾਣਾ ਸੁਣਾ ਦੇ, ਸੰਜੂ ਅੱਜ ਉਹ ਗਾਣਾ ਸੁਣਾ ਦੇ, ਅਤੇ ਉਹਨੇ ਉਹ ਗਾਣਾ ਸੁਣਾਉਣਾ ਕਦੇ।
ਉਹ ਕੰਧ ਪਾਰ ਨੂੰ ਗਾਣਾ ਹੋ ਜਾਂਦਾ ਸੀ, ਅਸੀਂ ਪਤਾ ਨੀ ਉਹ ਗਾਣੇ ਬੋਲਦੀ ਰਹਿੰਦੀ ਸੀ।
ਹਾਂ, ਅਸੀਂ ਕੰਮ ਕਰਦੇ ਰਹਿੰਦੇ ਹਾਂ, ਨਾਲੇ ਗਾਣੇ ਗਾਈ ਜਾਂਦੇ ਰਹਿੰਦੇ ਹਾਂ, ਇੱਦਾਂ ਕਰਕੇ।
ਮੁੱਦਾ ਗੰਭੀਰ ਆ ਔਰ ਜ਼ਿੰਮੇਵਾਰ ਰਾਜਨੀਤਿਕ ਪਾਰਟੀ ਹੋਣ ਦੇ ਨਾਤੇ ਪੰਜਾਬ ਦੇ ਲੋਕਾਂ ਦੀ ਤਰਜਮਾਨ ਪਾਰਟੀ ਹੋਣ ਦੇ ਨਾਤੇ ਉਹੀ ਸਵਾਲ ਜਿਹੜੇ ਹੈ ਉਹ ਤੁਹਾਡੇ ਜ਼ਰੀਏ ਅਸੀਂ ਲੋਕਾਂ ਦੇ ਸਾਹਮਣੇ ਵੀ ਰੱਖਣਾ ਚਾਹੁੰਦੇ ਹਾਂ। ਔਰ ਪ੍ਰਤਾਪ ਸਿੰਘ ਬਾਜਵਾ ਜੀ ਜੋ ਕਾਂਗਰਸ ਦੇ ਵੱਡੇ ਲੀਡਰ ਨੇ, ਔਰ ਹਾਲਾਂਕਿ ਉੱਥੇ ਪੰਜ ਛੇ ਚਿਹਰੇ ਨੇ ਮੁੱਖ ਮੰਤਰੀ ਬਣਨ ਵਾਸਤੇ, ਉਹਨਾਂ ਦਾ ਨਾਮ ਵੀ ਆਉਂਦਾ ਆ। ਉਹ ਵਿਰੋਧੀ ਧਿਰ ਦੇ ਨੇਤਾ ਨੇ ਔਰ ਵਿਰੋਧੀ ਧਿਰ ਦਾ ਨੇਤਾ ਸ਼ੈਡੋ ਮੁੱਖ ਮੰਤਰੀ ਵੀ ਹੁੰਦਾ ਆ। ਉਹ ਸਵਾਲ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉੱਥੇ ਚੁੱਕੇ ਸੀ, ਉਹ ਇੱਕ ਵਾਰ ਫਿਰ ਤੁਹਾਡੇ ਜ਼ਰੀਏ ਅਸੀਂ ਲੋਕਾਂ 'ਚ ਵੀ ਰੱਖਣਾ ਚਾਹੁੰਦੇ ਆ ਤੇ ਉਹ ਸਵਾਲ ਪ੍ਰਤਾਪ ਸਿੰਘ ਬਾਜਵਾ ਨੂੰ ਅਸੀਂ ਪੁੱਛਣਾ ਚਾਹੁੰਦੇ ਆ। ਪਹਿਲਾ ਸਵਾਲ ਹੈਗਾ ਕਿ ਜਿਹੜਾ ਉਹਨਾਂ ਨੇ ਸਵਾਲ ਉਠਾਇਆ ਕਿ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਬਿਆਸ ਦਰਿਆ ਦੇ ਖੇਤਰ ਦੇ ਵਿੱਚ ਤੁਸੀ ਬੰਨ ਦੇ ਖੇਤਰ ਦੇ ਅੰਦਰ ਜਿਹੜਾ ਹੈਗਾ ਸੋਲਾਂ ਕਨਾਲਾਂ ਤੇ ਦਸ ਮਰਲੇ ਜ਼ਮੀਨ ਜਿਹੜੀ ਹੈ ਪ੍ਰਤਾਪ ਸਿੰਘ ਬਾਜਵਾ ਜੀ ਨੇ ਆਪਣੀ ਪਤਨੀ ਦੇ ਨਾਂ ਦੇ ਉੱਤੇ ਖਰੀਦੀ ਗਈ ਪਿੰਡ ਫੁੱਲੜਾਂ ਦੇ ਵਿੱਚ, ਜਿਹਦਾ ਹੱਦਬਸਤ ਨੰਬਰ ਸੱਤ ਸੌ ਪੱਚੀ ਹੈ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਆ, ਤੇ ਪੰਜ ਲੱਖ ਪੰਤਾਲੀ ਰੁਪਏ ਹਜ਼ਾਰ ਰੁਪਏ ਦੀ ਇਹ ਖਰੀਦੀ ਗਈ ਸੀ ਤੇ ਇਹਦਾ ਇੰਤਕਾਲ ਨੰਬਰ ਬਾਈ ਅੜਤਾਲੀ ਹੈ ਤੇ ਵਸੀਕਾ ਨੰਬਰ ਪੰਜ ਸੌ ਇਕਾਹਠ ਆ। ਪ੍ਰਤਾਪ ਸਿੰਘ ਬਾਜਵਾ ਜੀ ਕੋਲ ਤਾਂ ਬਹੁਤ ਪੈਸੇ ਆ, ਕਿਸੇ ਚੀਜ਼ ਦੀ ਕਮੀ ਤੇ ਹੈ ਨਹੀਂ ਹੈ, ਉਹ ਤੇ ਕਿਤੇ ਵੀ ਜ਼ਮੀਨ ਖਰੀਦ ਸਕਦੇ ਨੇ। ਸਵਾਲ ਇਹ ਨਹੀਂ ਹੈ ਕਿ ਉਹ ਜ਼ਮੀਨ ਖਰੀਦੀ ਗਈ, ਬਿਲਕੁਲ ਖਰੀਦੀ ਹੈ, ਰਜਿਸਟ੍ਰੇਸ਼ਨ ਵੀ ਹੋਈ ਹੈ, ਸਾਰਾ ਕੁਝ ਹੋਇਆ, ਪਰ ਸਵਾਲ ਇਹ ਹੈ ਕਿ ਉਹ ਜ਼ਮੀਨ ਉੱਥੇ ਹੀ ਕਿਉਂ ਖਰੀਦੀ ਗਈ? ਸਵਾਲ ਨੰਬਰ ਇੱਕ। ਕਿਉਂਕਿ ਕੀ ਉਹਨਾਂ ਨੂੰ ਪਤਾ ਸੀ ਕਿ ਮੌਨਸੂਨ ਦੇ ਵਿੱਚ ਹਰ ਸਾਲ ਜਦੋਂ ਉੱਥੇ ਮੀਂਹ ਪੈਂਦੇ ਆ ਤੇ ਉਹ ਜਾ ਕੇ ਉੱਥੇ ਜਿਹੜੀ ਮਿੱਟੀ ਆਉਂਦੀ ਹੈ ਔਰ ਉਸ ਤੋਂ ਬਾਅਦ ਉੱਥੇ ਮਾਈਨਿੰਗ ਕੀਤੀ ਜਾਏ। ਜਿਹੜੀ ਚੀਜ਼ ਲੋਕਾਂ ਲਈ ਮੁਸੀਬਤ ਆ, ਹਰ ਸਾਲ ਲੋਕਾਂ ਦੀ ਫਸਲ ਡੁੱਬਦੀ ਹੈ, ਲੋਕ ਉਸ ਨੂੰ ਵੇਚ ਰਹੇ ਨੇ ਔਰ ਬਾਜਵਾ ਜੀ ਉਹਨੂੰ ਖਰੀਦ ਰਹੇ ਨੇ, ਤਾਂ ਇਹ ਸਵਾਲ ਤੇ ਉੱਠੇਗਾ ਹੀ। ਔਰ ਬਾਜਵਾ ਜੀ ਗੱਲ ਕਰਦੇ ਰਹੇ ਮਾਈਨਿੰਗ ਦੀ, ਸਾਡੀ ਸਰਕਾਰ ਆਈ ਨੂੰ ਤਾਂ ਤਿੰਨ ਸਾਲ ਹੋਏ ਆ, ਸਾਢੇ ਤਿੰਨ ਸਾਲ ਹੋਏ ਆ, ਸੱਤਰ ਸਾਲ ਤੇ ਤੁਹਾਡੀਆਂ ਲੋਕਾਂ ਦੀਆਂ ਸਰਕਾਰਾਂ ਰਹੀਆਂ ਨੇ, ਸਾਡੇ ਤੇ ਕਿਸੇ ਨੇਤਾ ਦਾ ਨਾਮ ਮਾਈਨਿੰਗ ਦੇ ਵਿੱਚ ਨਹੀਂ ਆਉਂਦਾ। ਇਹ ਤਾਂ ਕੈਪਟਨ ਅਮਰਿੰਦਰ ਸਿੰਘ ਕਿਹਾ ਕਰਦੇ ਸੀ, ਮੇਰੇ ਕੋਲੇ ਫਾਈਲ ਆ, ਉਹਨਾਂ ਨੇ ਹਾਈ ਸਰਵੇਖਣ ਵੀ ਕਿਹਾ ਸੀ ਕਿ ਕਿਹੜਾ ਕਿਹੜਾ ਸ਼ਖਸ ਜਿਹੜਾ ਉਹ ਮਾਈਨਿੰਗ ਦੇ ਵਿੱਚ ਸ਼ਾਮਲ ਹੈਗਾ। ਤਾਂ ਕੀ ਜਿਹੜੀ ਇਹ ਜ਼ਮੀਨ ਖਰੀਦੀ ਗਈ ਸੀ ਉਹ ਮਾਈਨਿੰਗ ਕਰਨ ਵਾਸਤੇ ਖਰੀਦੀ ਗਈ ਸੀ? ਜਿੱਥੇ ਇਹ ਲੋਕਾਂ ਲਈ ਮੁਸੀਬਤ ਹੈ, ਸ਼ਾਇਦ ਬਾਜਵਾ ਜੀ ਲਈ ਜਿਹੜਾ ਹੈਗਾ ਇਹ ਇੱਕ ਬਿਜ਼ਨਸ ਆ। ਦੂਸਰੀ ਗੱਲ ਜਿਹੜੀ ਹੈ, ਇੱਕ ਸੌ ਪਚਾਸੀ ਕਨਾਲ ਤੇ ਚਾਰ ਮਰਲੇ ਦੋ ਹਜ਼ਾਰ ਸੋਲਾਂ ਅਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਥੇ ਜ਼ਮੀਨ ਖਰੀਦੀ ਗਈ। ਉਹ ਬਾਜਵਾ ਜੀ ਨੇ ਆਪਣੇ ਪੁੱਤਰ ਦੇ ਨਾਂ ਦੇ ਉੱਤੇ ਤੇ ਆਪਣੀ ਪਤਨੀ ਦੇ ਨਾਂ ਦੇ ਉੱਤੇ ਖਰੀਦੀ। ਜ਼ਮੀਨ ਦੇ ਉੱਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਗਿਆ। ਉਹ ਪਸਵਲ ਪਿੰਡ ਹੈਗਾ, ਉੱਥੇ ਖਰੀਦੀ ਸੀ।
ਪਸਵਾਲ ਪਿੰਡ ਹੈਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਉਹ ਵੀ ਯਾਨੀ ਕਿ ਬਿਆਸ ਦਰਿਆ ਦੇ ਤੇ ਤੁਸੀਂ ਬੰਨ ਦੇ ਖੇਤਰ ਦੇ ਵਿੱਚ ਖਰੀਦੀ ਗਈ ਸੀ। ਜ਼ਮੀਨ ਖਰੀਦਣਾ ਗੁਨਾਹ ਨਹੀਂ ਹੈ, ਲੇਕਿਨ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਉੱਥੇ ਕਿਸਾਨਾਂ ਨੂੰ ਮੁਆਵਜ਼ਾ ਨਾ ਮਿਲਿਆ ਹੋਵੇ, ਕਿਸਾਨਾਂ ਦੀਆਂ ਫਸਲਾਂ ਤਬਾਹ ਹੁੰਦੀਆਂ ਹੋਣ, ਉਦੋਂ ਲੋਕਾਂ ਦੇ ਦਿੱਤੇ ਹੋਏ ਟੈਕਸ ਦਾ ਪੈਸਾ ਆਪਣੇ ਨਿੱਜੀ ਫਾਇਦੇ ਦੇ ਲਈ, ਜਿਸ ਦੇ ਉੱਤੇ ਕਿ ਸਟੱਡ ਸਟੋਨ ਲਗਾਏ ਗਏ, ਜਿਹੜੇ ਹੈਗੇ ਉੱਥੇ ਡੰਗੇ ਲਗਾਏ ਗਏ, ਜਿਹਨੂੰ ਪੰਜਾਬੀ 'ਚ ਅਸੀਂ ਡੰਗੇ ਵੀ ਕਹਿ ਦਿੰਦੇ ਹਾਂ, ਇੱਕ ਕਰੋੜ ਅਠਾਰਾਂ ਲੱਖ ਰੁਪਈਆਂ ਦੇ ਉੱਥੇ ਡੰਗੇ ਲਗਾਏ ਗਏ, ਜਦ ਕਿ ਉੱਥੋਂ ਦੇ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਇਹਨਾਂ ਦੀਆਂ ਸਰਕਾਰਾਂ ਨੇ ਨਿੱਜੀ ਹਿੱਤਾਂ ਨੂੰ ਪਹਿਲ ਦਿੰਦੇ ਹੋਏ ਉੱਥੇ ਇਹ ਡੰਗੇ ਲਗਵਾਏ। ਕੀ ਇਹ ਜਾਇਜ਼ ਆ? ਇਹ ਸਵਾਲ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਵੀ ਹੈ ਔਰ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਹੈ। ਔਰ ਤੀਸਰਾ ਸਾਰਿਆਂ ਤੋਂ ਵੱਡੀ ਗੱਲ ਹੈਗੀ ਹੈ ਕਿ ਇਸੇ ਡਿਸਕਸ਼ਨ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਇੱਕ ਗੱਲ ਹੋਰ ਉੱਭਰ ਕੇ ਸਾਹਮਣੇ ਆਈ ਕਿ ਜਦੋਂ ਪੰਜਾਬ ਦੇ ਲੋਕ ਡੁੱਬ ਰਹੇ ਸੀ, ਪੰਜਾਬ ਦੇ ਲੋਕ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਸੀ, ਉਸੇ ਵਕਤ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਆਪਣੇ ਨਿੱਜੀ ਫਾਇਦੇ ਦੇ ਲਈ ਅਧਿਕਾਰੀਆਂ ਨੂੰ ਤੇ ਮੰਤਰੀਆਂ ਦੇ ਉੱਤੇ ਦਬਾਅ ਪਾ ਰਹੇ ਸੀ ਕਿ ਜਿਸ ਤਰੀਕੇ ਨਾਲ ਉਹਨਾਂ ਦੀ ਸਰਕਾਰ ਵੇਲੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਤੇ ਦੋ ਹਜ਼ਾਰ ਉੱਨੀ ਦੇ ਵਿੱਚ, ਦੋ ਹਜ਼ਾਰ ਸਤਾਰਾਂ ਦੇ ਵਿੱਚ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਕਰੋੜ ਅਠਾਰਾਂ ਲੱਖ ਰੁਪਈਆ ਖਰਚ ਕਰਕੇ ਡੰਗੇ ਲਗਾਏ ਗਏ, ਕੀ ਇਹ ਸਰਕਾਰ ਦੇ ਵਿੱਚ ਵੀ ਉਹ ਡੰਗੇ ਲੱਗਣ? ਇਸ ਦਾ ਵੀ ਜਵਾਬ ਜਿਹੜਾ ਹੈ ਪ੍ਰਤਾਪ ਸਿੰਘ ਬਾਜਵਾ ਜੀ ਦੇਣ। ਸੋ ਮੇਰਾ ਸਵਾਲ ਸਿਰਫ ਇੰਨਾ ਹੈ ਕਿ ਜਦੋਂ ਪੰਜਾਬ ਦੇ ਲੋਕ ਜਿਹੜੇ ਹੈ ਉਹ ਹੜ੍ਹਾਂ ਦੇ ਨਾਲ ਮਰ ਰਹੇ ਸੀ ਤੇ ਤੁਸੀਂ ਉਦੋਂ ਆਪਣੇ ਨਿੱਜੀ ਫਾਇਦੇ ਦੇ ਲਈ ਬਜਾਏ ਇਸ ਦੇ ਤੁਸੀਂ ਲੋਕਾਂ ਦੇ ਨਾਲ ਖੜੇ ਹੁੰਦੇ, ਬਜਾਏ ਇਸ ਦੇ ਤੁਸੀਂ ਪੰਜਾਬ ਦੇ ਨਾਲ ਖੜੇ ਹੁੰਦੇ, ਬਜਾਏ ਇਸ ਦੇ ਤੁਸੀਂ ਪੰਜਾਬ ਸਰਕਾਰ ਦੇ ਨਾਲ ਖੜੇ ਹੁੰਦੇ, ਬਜਾਏ ਇਸ ਦੇ ਜੋ ਪੰਜਾਬ ਦੀ ਸਰਕਾਰ ਨੇ ਮੁੱਦੇ, ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਮੁੱਦੇ ਕੇਂਦਰ ਕੋਲੇ ਉਠਾਏ ਸੀ ਉਹਨਾਂ ਦਾ ਸਾਥ ਦਿੱਤਾ ਹੁੰਦਾ, ਤੁਸੀਂ ਮਾਈਨਿੰਗ ਦਾ ਬਹਾਨਾ ਲਾ ਕੇ ਯਾਨੀ ਕਿ ਉਸ ਵਕਤ ਅਧਿਕਾਰੀਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਸੀ ਤਾਂ ਕਿ ਦੁਬਾਰੇ ਡੰਗੇ ਉੱਥੇ ਲੱਗਣ। ਬਸ ਮੇਰਾ ਤੇ ਸਵਾਲ ਇੰਨਾ ਕੁ ਹੈਗਾ ਕਿ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਇਹ ਗੱਲਾਂ ਠੀਕ ਨਹੀਂ, ਵੱਡੇ ਲੀਡਰ ਹੋ। ਸੋ ਮੈਨੂੰ ਉਮੀਦ ਆ ਤੁਹਾਡੇ ਜਰੀਏ ਜਿਹੜੇ ਸਵਾਲ ਉਠਾਏ ਨੇ ਪ੍ਰਤਾਪ ਸਿੰਘ ਬਾਜਵਾ ਜੀ ਇਸ ਦਾ ਜਵਾਬ ਦੇਣਗੇ ਤੇ ਉਹਨਾਂ ਦੀ ਜਿਹੜੀ ਕਾਂਗਰਸ ਪਾਰਟੀ ਹੈ ਉਹ ਵੀ ਇਹਨਾਂ ਚੀਜ਼ਾਂ ਦਾ ਜਵਾਬ ਦੇਵੇਗੀ। ਕਿਸੇ ਦਾ ਕੋਈ ਸਵਾਲ ਹੈ ਤੇ ਉਹ ਪੁੱਛ ਸਕਦਾ।
ਤਾਂ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਤਾਂ ਉਹਨਾਂ ਨੇ ਸਿੱਧੇ ਤੌਰ ਤੇ ਸਵਾਲ ਖੜੇ ਕੀਤੇ ਨੇ ਪ੍ਰਤਾਪ ਸਿੰਘ ਬਾਜਵਾ ਤੇ। ਉਹਨਾਂ ਨੇ ਕਿਹਾ ਹੈ ਕਿ ਜਿਹੜੀ ਜ਼ਮੀਨ ਖਰੀਦੀ ਗਈ ਸੀ ਤਾਂ ਉਸ ਦੇ ਵਿੱਚ ਮਾਈਨਿੰਗ ਹੋ ਰਹੀ ਹੈ, ਇਸ ਕਿਸਮ ਦੇ ਇਲਜ਼ਾਮ ਲਗਾਏ ਗਏ।
ਖੈਰ, ਅੱਗੇ ਵਧਦੇ ਹਾਂ, ਜਲੰਧਰ ਵੱਲ ਰੁਖ ਕਰਾਂਗੇ, ਜਿੱਥੋਂ ਦੇ ਲੱਧੇਵਾਲੀ ਦੇ ਵਿੱਚ ਮੈਡੀਕਲ ਸਟੋਰ ਤੇ ਲੁੱਟ ਦੀ ਵਾਰਦਾਤ ਵਾਪਰੀ ਹੈ। ਦੋ ਲੁਟੇਰਿਆਂ ਨੇ ਦੱਸਿਆ ਕਿ ਹਥਿਆਰਾਂ ਦੇ ਦਮ ਤੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਮੈਡੀਕਲ ਸਟੋਰ ਤੋਂ ਕੈਸ਼ ਲੁੱਟ ਕੇ ਮੌਕੇ ਤੋਂ ਫਰਾਰ ਹੋ ਗਏ ਨੇ ਅਤੇ ਇੱਕ ਲੁਟੇਰੇ ਨੂੰ ਲੋਕਾਂ ਨੇ ਕਾਬੂ ਕੀਤਾ ਹੈ, ਪੁਲਿਸ ਦੇ ਹਵਾਲੇ ਕਰ ਦਿੱਤਾ। ਲੁੱਟ ਦੀ ਸਾਰੀ ਵਾਰਦਾਤ ਜਿਹੜੀ ਹੈ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਇਸ ਤਰੀਕੇ ਸ਼ਰੇਆਮ ਆ ਕੇ ਇਹਨਾਂ ਲੁਟੇਰਿਆਂ ਨੇ ਮੈਡੀਕਲ ਸਟੋਰ ਤੇ ਆ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਵੱਡਾ ਹਥਿਆਰ ਜਿਹੜਾ ਇਸ ਦੇ ਹੱਥ ਵਿੱਚ ਤੇਜ਼ਧਾਰ ਹਥਿਆਰ ਨਜ਼ਰ ਆ ਰਿਹਾ ਹੈ, ਜਿਹਨਾਂ ਦੇ ਸਹਾਰੇ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਅੱਗੇ ਵਧਾਂਗੇ, ਖਬਰ ਦਿੱਲੀ ਤੋਂ ਹੈ ਤੇ ਗੱਲ ਮੌਸਮ ਦੀ ਕਰਾਂਗੇ। ਦਿੱਲੀ ਦੇ ਵਿੱਚ ਮੌਸਮ ਦਾ ਮਿਜਾਜ਼ ਬਦਲਿਆ ਹੈ। ਤੇਜ਼ ਮੀਂਹ ਦੇ ਕਾਰਨ ਕਈ ਥਾਈਂ ਭਾਰੀ ਮੀਂਹ ਪੈ ਰਿਹਾ ਹੈ, ਪਾਣੀ ਭਰ ਗਿਆ ਹੈ ਔਰ ਜ਼ਖੀਰਾ ਅੰਡਰਪਾਸ ਹੈ ਜਿੱਥੇ ਕਈ ਕਈ ਫੁੱਟ ਪਾਣੀ ਖੜ ਗਿਆ ਹੈ। ਤਾਂ ਇਹ ਤਸਵੀਰਾਂ ਨੇ ਮੌਕੇ ਦੀਆਂ ਕਿ ਕਿਸ ਤਰੀਕੇ ਦੇ ਨਾਲ ਇਹ ਮੌਸਮ ਬਦਲਿਆ ਹੈ। ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿੰਨਾ ਜ਼ਿਆਦਾ ਪਾਣੀ ਇੱਥੇ ਭਰ ਗਿਆ ਹੈ।
दिल्ली में एन सी आर में इस वक्त बहुत तेज बारिश आ रही है। मेरी मौजूदगी इस वक्त फिरोज शाह रोड पर है और आपको मौसम का हाल यहां से बताते हैं। आप ये तस्वीर देखिए, कितनी ज़्यादा तेज़ बारिश है। आपको बता दें कि सुबह से हल्के बादल छाए हुए थे, लेकिन अभी अगर आप तस्वीरों में देखेंगे तो तेज़ बारिश के साथ साथ तेज़ हवाएं भी चल रही हैं और दिन में ही एक तरह से अंधेरा सा छाया हुआ है। आप तस्वीर देखिए किस तरह से बारिश तेज़ है, न सिर्फ नई नई दिल्ली इलाके में, लुटियंस दिल्ली में, बल्कि जानकारी के मुताबिक लगभग पूरी दिल्ली में इसी तरह से तेज़ बारिश है। दिल्ली एन सी आर के शहरों में जिस तरह की बारिश है और जितनी ज़्यादा तेज़ बारिश है, उससे उन इलाकों में पानी संभवतः भर सकता है जहां पर बारिश के बाद हालात बुरे होते हैं। गुड़गांव की तस्वीरें आमतौर पर देखी जाती हैं कि वहां पर पानी जलभराव, भारी जलभराव होता है और दिल्ली के कई अलग अलग इलाकों में जलभराव होता है, लेकिन तेज बारिश के बाद लुटियंस दिल्ली में फिलहाल आप देख सकते हैं कि कैसी स्थिति यहाँ पर बनी हुई है। दिन में अंधेरा छाया हुआ है और गाड़ियों की हेडलाइट ऑन है। तो फिलहाल मौसम विभाग ने जो अनुमान जताया उसके मुताबिक आज इसी तरह का मौसम बने रहने की संभावना है। तो ये तस्वीर आप देखिए, पूरी तरह से जो सड़कें हैं वो गीली हो चुकी हैं और तेज़ बारिश दिल्ली में हो रही है।